ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਟੋਟਲ ਪੰਜ ਨਗ ਆ ਜੀ, ਜਿਨ੍ਹਾਂ ਚੋਂ ਇੱਕ ਸੂਆ ਸਵਾਇਆ ਜੀ ਤੇ ਬਾਕੀ ਚਾਰ ਗੱਭਣ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਮੁੱਲ ਰੇਟ ਜਮਾ ਛੋਟੇ ਛੋਟੇ ਹੀ ਹੁੰਦੇ ਆ, ਕਿਉਂਕਿ ਬਹੁਤ ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ ਆ ਜੀ। ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਇਕਬਾਲ ਸਿੰਘ, ਪਿੰਡ ਸੁੱਖੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਬਾਈ ਮੋਗੇ ਤੋਂ ਆਪਣਾ ਪਿੰਡ ਵੀਹ ਕਿਲੋਮੀਟਰ ਬਾਟ ਆ ਜੀ ਤੇ ਜੀਰੇ ਤੋਂ ਪੰਜ ਕਿਲੋਮੀਟਰ ਬਾਟ ਆ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਬਾਹਠ ਅੱਠ ਚਾਲੀ ਪੰਦਰਾਂ ਪੰਜ ਅਠਾਹਠ।
ਠੀਕ ਹੈ ਜੀ, ਅੱਜ ਟੋਟਲ ਪੰਜ ਨਗ ਆ ਜੀ,
ਪੰਜ ਨਗ ਆ ਬਾਈ ਅੱਜ, ਚਾਰ ਗੱਭਣਾਂ ਤੇ ਇੱਕ ਸੂਈ ਆ।
ਆਫਰ ਹੀ ਕਰਨੇ ਰੇਟ ਵਾਲੇ
ਅੱਜ ਬਾਈ ਮਸਤ ਜਿਹੜਾ ਪਹਿਲਾਂ ਫੋਨ ਲਾ ਗਿਆ, ਉਹ ਪਿਛਲੀ ਵੀਡੀਓ 'ਚ ਵੀ ਆਪਣੇ ਮੰਨ ਲਓ ਅੱਧੇ ਘੰਟੇ ਦੇ ਵਿੱਚ ਮਾਲ ਵਗ ਗਿਆ ਸੀਗਾ, ਜਿਹੜਾ ਰਹਿ ਗਿਆ ਰਹਿ ਗਿਆ ਬਾਈ।
ਉਹ। ਠੀਕ ਹੈ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਕਾਲੀ ਵੈੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਬਾਈ ਦੂਜੇ ਸੂਏ ਸੂੰਦੀ ਆ, ਰੰਗ ਕਾਲਾ, ਪੈਂਦੀ ਜਰਸੀ ਦੇ ਵਿੱਚ ਆ।
ਠੀਕ ਹੈ ਜੀ, ਠੀਕ ਆ। ਹਾਈਟ ਨਾਰਮਲ ਆ, ਪਹਿਲਾਂ ਹੀ ਦੱਸ ਦਿੰਨੇ ਆ, ਛੋਟੀ ਮੰਨ।
ਹਾਈਟ ਛੋਟ ਹੋਈ ਬਾਈ, ਨਾਰਮਲ ਨਹੀਂ, ਛੋਟ ਹੋਈ ਕਹੋ ਪਹਿਲਾਂ ਹੀ, ਬਾਅਦ ਚੋਂ ਇੱਥੇ ਆ ਕੇ ਅਗਲਾ ਕਹਿੰਦਾ ਤੁਸੀਂ ਵੀਡੀਓ 'ਚ ਵੱਡੀ ਕਰਤੀ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਹਾਈਟ ਛੋਟੀ ਮੰਨ ਲਿਓ, ਬਾਈ ਕਹਿੰਦਾ ਛੋਟੀ ਮੰਨ ਕੇ ਹੀ ਆਇਓ। ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਬਾਈ ਲੈ ਜੂ ਕੋਈ ਦਸ ਤੋਂ ਬਾਰਾਂ ਦਿਨ, ਦਿਨ ਕੋਈ ਦੋ ਚਾਰ ਦਿਨ ਇੱਧਰ ਹੋ ਸਕਦੇ।
ਠੀਕ ਹੈ ਜੀ, ਦਿਨ ਤਾਂ ਚਲੋ ਜਿਹੜੇ ਪੱਕੇ ਨਹੀਂ ਹੁੰਦੇਗੇ, ਲਿਖੇ ਨਹੀਂ ਹੁੰਦੇਗੇ, ਜਿਵੇਂ ਮਾਲਕ ਦੱਸ ਦਿੰਦੇ ਆ ਉਵੇਂ ਬਾਈ ਕਹਿੰਦਾ ਆਪਾਂ ਦੱਸ ਦੇਈਦਾ। ਦਿਨ ਦੋ ਚਾਰ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਥਣਾਂ ਦੀ ਮੇਨ ਗੱਲ, ਥਣਾਂ ਦੀ ਡਨ ਹੋਊਗੀ। ਬਾਕੀ ਇਹ ਬਲੈਕ ਕਲਰ ਚ ਆ ਜਾਂਦੀ ਆ, ਹੈ ਪਿਓਰ ਜਰਸੀ ਜੀ। ਵਜਨ ਚੰਗਾ ਜੀ, ਹਾਈਟ ਨਾਰਮਲ ਆ।
ਕੱਦ ਛੋਟਾ ਪਰ ਬਾਈ ਮੰਨ ਲਓ ਰਾਜੀ ਬਹੁਤ ਆ, ਸਾਂਭੀ ਆ
ਹਾਂ, ਸਮੀ ਪਾਲੀ ਚਾਰੂ ਚੂਰੂ ਫੁੱਲ ਆ ਵੀਰੇ।
ਫੁੱਲ ਬਾਈ।
ਠੀਕ ਆ, ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਜੀ ਕਿੰਨਾ ਜੀ?
ਬਾਈ ਆਫਰ ਹੀ ਲਾ ਦੇਣਾ, ਮੰਨ ਲਓ ਮੁੱਲ ਤਾਂ ਬੱਤੀ ਕਰੂੰਗਾ ਹੁਣ ਮੈਂ, ਅਠਾਈ ਹਜ਼ਾਰ ਰੁਪਏ ਦੇ ਦੇਣੀ ਬਸ।
ਹਾਂਜੀ, ਵੱਛੀ ਵਾਲੇ ਰੇਟ 'ਚ ਹੀ ਮਿਲ ਜਾਣੀ ਆ।
ਬਾਈ ਬੱਚੇ ਮੰਨ ਲਓ ਗਰਮੀਓ ਗਰਮੀ ਵਧੀਆ ਮੰਨ ਲਓ ਦੁੱਧ ਦੇ ਨਜ਼ਾਰੇ ਦਊਗੀ।
ਜਿਹਦਾ ਮੰਨ ਲਓ ਛੋਟੀ ਫੈਮਿਲੀ ਆ, ਉਹਨੂੰ ਨਾਲੇ ਖਰਚਾ ਕੱਢੂ ਆਪਦਾ, ਨਾਲੇ ਦੁੱਧ ਪਿਆਊ ਖੁੱਲਾ।
ਹਾਂਜੀ ਹਾਂਜੀ ਬਾਈ, ਜਿੰਨਾ ਜਿੰਨਾ ਕੁ ਮੰਨ ਲਓ ਤਿੰਨ ਚਾਰ ਮਹੀਨੇ ਦੁੱਧ ਮੁੱਲ ਦਾ ਲੈ ਕੇ ਪੀਣਾ ਵਾ, ਨਾਲੇ ਤਾਂ ਦੁੱਧ ਵੱਜ ਜਾਣਾ ਵਾ ਤੇ ਨਾਲੇ ਜਿਹੜਾ ਪੈ ਜਾਣਾ ਵਾ ਦੋ ਚਾਰ ਕਿੱਲੋ।
ਹਾਂ, ਸਹੀ ਗੱਲ, ਸਹੀ ਗੱਲ, ਨਾਲੇ ਨਾਲ ਪਈ ਜਾਣਾ।
ਹਾਂਜੀ
ਅਠਾਈ ਹਜ਼ਾਰ ਦੀ ਦੇ ਦਾਂਗੇ ਹੁਣ, ਇਦੂ ਘੱਟ ਤਾਂ ਵੀਰੇ ਕਿੱਥੇ ਦੇਣੀ ਆ, ਪੱਚੀ ਤੀਹ ਹਜ਼ਾਰ ਦੀ ਤਾਂ ਖਾਲੀ ਵੱਛੀ ਆਉਂਦੀ ਆ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਬਾਈ ਦੂਜੇ ਸੂਏ ਸੂਈ ਆ, ਮਗਰ ਬੱਚਾ ਵਾ, ਪੰਜਵਾਂ।
ਠੀਕ ਹੈ ਜੀ, ਠੀਕ ਹੈ ਵੀਰੇ, ਜੀਆਰ ਦੀ ਡਨ ਹੈ ਜੀ।
ਹਾਂਜੀ, ਜੇਰ ਦੀ ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ,
ਪੰਜਵਾਂ ਦਿਨ ਸੂਈ ਨੂੰ ਆ, ਅੱਠ ਕਿੱਲੋ ਦੁੱਧ ਹੁਣ ਤਿਆਰ ਆ, ਕੋਈ ਚਾਰ ਟਾਈਮ ਚੋਲੇ, ਛੇ ਟਾਈਮ ਚੋਲੇ।
ਤਿਆਰ ਹੈ ਜੀ। ਠੀਕ ਹੈ ਵੀਰੇ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ ਜੀ।
ਪੰਜਵਾਂ ਦਿਨ ਸੂਈ ਨੂੰ ਹੋ ਗਿਆ, ਬੱਚਾ ਮਗਰ ਮੇਲ ਕਾਫ ਆ ਜੀ। ਬਾਕੀ ਥਣ ਤੁਸੀਂ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ, ਫੋੜ ਸ਼ੰਕ ਭੋਰਾ ਵੀ ਨਹੀਂ। ਜਿਹੜਾ ਬਾਈ ਦੇ ਘਰੇ ਦੁੱਧ ਤਿਆਰ ਹੋਊਗਾ ਉਹ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ ਜੀ, ਤੇ ਜਿਹੜਾ ਤੁਹਾਡੇ ਘਰੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਤੇ ਇਹਦੀ ਡਿਮਾਂਡ ਵੀਰੇ
ਇਹ ਬਾਈ ਬਸ ਯੈਸ ਨੂੰ ਹੀ ਬਾਈ ਇਕੱਤੀ ਹਜ਼ਾਰ ਰੁਪਏ ਦੇ ਦਾਂਗੇ, ਬਸ ਇਕੱਤੀ ਹਜ਼ਾਰ ਰੁਪਏ ਜੀ।
ਇਕੱਤੀ ਹਜ਼ਾਰ ਦੀ ਜੀ, ਠੀਕ ਆ। ਯੈਸ ਨੋ ਬਾਈ ਕਹਿੰਦਾ ਇਕੱਤੀ ਹਜ਼ਾਰ ਦੀ ਦੇ ਦਾਂਗੇ, ਭਾਅ ਜਮਾ ਹੀ ਛੋਟਾ ਵੀਰੇ, ਆਹ ਰੇਟ 'ਚ ਮਿਲਣੇ ਨੇ।
ਮੰਨ ਲਓ ਸਿੰਘ ਹੈਗੇ ਆ, ਮੰਨ ਲਓ ਇੰਚ ਇੰਚ ਦੇ ਮਸਾਂ ਹੀ ਹੋਣੇ ਆ।
ਉਹ ਤਾਂ ਝੁੰਗੀ ਆ, ਕਰਮ ਵਾਲੀ ਹੁੰਦੀ ਆ ਵੈਸੇ ਵੀ।
ਮੈਂ ਬੇ ਹਾਂਜੀ।
ਤਿੰਨ ਨੰਬਰ ਵੀਰੇ, ਵਜਨ ਬਹੁਤ ਆ ਤਿੰਨ ਨੰਬਰ ਦਾ। ਸੂਆ ਕਿੰਨਵਾਂ ਜੀ?
ਸੂਆ ਬਾਈ ਦੂਜਾ ਸੂੰਦੀ ਆ, ਕੱਚੀ ਆ ਕੋਈ, ਮੰਨ ਲਓ ਬਾਰਾਂ ਤੋਂ ਪੰਦਰਾਂ ਦਿਨ ਲੈ ਕੇ ਜਾ ਸਕਦੀ ਆ।
ਠੀਕ ਆ ਜੀ, ਠੀਕ ਆ ਜੀ,
ਦੋ ਚਾਰ ਦਿਨ ਇੱਧਰ ਉੱਧਰ ਆਪਣੀ ਬੇਨਤੀ ਆ ਭਰਾਵਾਂ ਨੂੰ, ਮੰਨ ਲਓ ਥੋੜ੍ਹਾ ਜਿਹਾ ਉਹਨਾਂ ਨੂੰ ਮੈਨੇਜ ਕਰ ਲਿਆ ਕਰੋ ਆਪ ਹੀ, ਉਹ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀ।
ਇਹ ਤਾਂ ਗੱਲ ਸਹੀ ਆ। ਤੁਸੀਂ ਜਿਹਦੇ ਜੇ ਬਾਈ ਕੋਈ ਪੰਦਰਾਂ ਦਿਨ ਕਹਿੰਦਾ ਤੁਸੀਂ ਸਤਾਰਾਂ ਅਠਾਰਾਂ ਮੰਨ ਕੇ ਆ ਜਾਇਆ ਕਰੋ, ਕਿਉਂਕਿ ਦੋ ਚਾਰ ਦਿਨ ਪਰ ਫਾਇਦਾ ਹੀ ਹੁੰਦਾ ਵੀਰੇ।
ਫਾਇਦਾ ਹੀ ਫਾਇਦਾ ਬਾਈ, ਬਣਨਾ ਹੀ ਆ ਪਸ਼ੂ ਨੇ।
ਜੇ ਮੰਨ ਲਓ ਹੁਣ ਇਹ ਗੱਭਣ ਆ ਕੋਈ ਵੀ ਪਸ਼ੂ ਚਾਰ ਦਿਨ ਸੌਖਾ ਤਾਂ ਵੱਧ ਲੈ ਜਾਂਦਾ, ਤੇ ਫਾਇਦਾ ਇਹ ਹੋਣਾ ਉਨੀ ਸੋਹਣੀ ਤਿਆਰੀ ਕਰ ਲੂ, ਦੁੱਧ ਚੰਗਾ ਪੈ ਜੂ। ਬਾਕੀ ਜੇ ਆਪਾਂ ਜਦੋਂ ਪਾਲਣਾ ਹੀ ਆ, ਚਾਰ ਦਿਨ ਸੇਵਾ ਵੱਧ ਹੋ ਜੂ ਤਾਂ ਕੋਈ ਮਾੜੀ ਗੱਲ ਨੀ ਗੀ, ਆਪਾਂ ਹੀ ਉਹਦਾ ਲਾਹਾ ਲੈਣਾ ਸੇਵਾ ਦਾ, ਥੋੜਾ ਧਲਿਆਰੇ ਦਾ ਕਰਦੀ ਆ।
ਹਾਂਜੀ।
ਵਜਨ ਵਜੂਦ ਪੂਰਾ ਚੰਗਾ, ਪੰਦਰਾਂ ਦਿਨਾਂ ਦੀ ਹੈ।
ਦੋ ਗਾਂ ਮਾਰ ਗਈ ਆ ਬਾਈ, ਦੋ ਗਾਂ ਮਾਰ ਗਈ ਆ।
ਸਹੀ ਗੱਲ ਆ, ਦੋ ਗਾਵਾਂ ਵਰਗੀ ਆ, ਇਹ ਵੀ ਗੱਲ ਸਹੀ ਆ। ਪੰਦਰਾਂ ਦਿਨਾਂ ਦੀ ਕੱਚੀ ਆ, ਸੋਹਣਾ ਥਣ ਆ, ਫੋੜ ਸ਼ਾਂਕ ਭੋਰਾ ਵੀ ਨੇ, ਤਿਆਰੀ ਸ਼ੁਰੂ ਕਰਤੀ ਆ। ਬਾਕੀ ਪੰਦਰਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂ। ਦੁੱਧ ਬਾਈ ਕਹਿੰਦਾ ਆਪਾਂ ਕਹਿੰਦੇ ਨਹੀਂ ਹੁੰਦੇ, ਤੁਸੀਂ ਅੰਦਾਜ਼ਾ ਲਾ ਲਿਆ ਕਰੋ ਬਈ ਕਿੰਨਾ ਅਸੀਂ ਚੋ ਸਕਦੇ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਹੁੰਦੇ ਆ, ਹੱਕ ਹੁੰਦਾ ਤੁਹਾਡਾ। ਤੇ ਇਹਦੀ ਡਿਮਾਂਡ ਵੀਰੇ?
ਇਹ ਬਾਈ ਅੱਜ ਦੇ ਦਾਂਗੇ ਕੱਚੀ ਕੱਚੀ ਛੱਤੀ ਹਜ਼ਾਰ ਰੁਪਏ ਦੀ।
ਲਓ ਜੀ, ਮੇਲਾ ਹੀ ਆ, ਜਿਹਨੇ ਲੁੱਟ ਲਿਆ ਲੁੱਟ ਲਿਆ। ਛੱਤੀ ਹਜ਼ਾਰ ਦੀ ਵਹਿੜ ਦੇ ਦਾਂਗੇ, ਸਾਂਭ ਕੇ ਵੇਚਣੀ ਹੋਵੇ ਤੁਹਾਨੂੰ ਵੀ ਪਤਾ ਵੀਰੇ ਕਿੰਨਾ ਨਫਾ, ਪੰਦਰਾਂ ਦਿਨ ਸਾਂਭਣੀ ਜ਼ਰੂਰ ਪੈਣੀ ਆ, ਤੇ ਚੰਗਾ ਨਫਾ ਲੈ ਸਕਦਾ ਜੇ ਕੋਈ ਵੇਚਣ ਵਾਲਾ ਭਰਾ ਲੈ ਜੇ। ਤੇ ਅੱਗੇ ਵੀਰੇ ਨਗ ਆ ਗਿਆ ਚਾਰ ਨੰਬਰ, ਇਹ ਵੀ ਜਰਸੀ ਆ ਗਈ ਵੀਰੇ।
ਹਾਂਜੀ।
ਸੂਆ ਕਿੰਨਵਾਂ ਜੀ?
ਦੂਜੇ ਸੂਏ ਸੂੰਦੀ ਬਾਈ, ਹਫ਼ਤੇ ਦੀ ਕੱਚੀ ਆ।
ਹਫ਼ਤੇ ਦੀ ਕੱਚੀ ਆ, ਸੂਆ ਦੂਜਾ, ਹਫ਼ਤੇ ਦੀ ਕੱਚੀ ਆ, ਤਿਆਰੀ ਸੋਹਣੀ ਕਰਦੀ ਹੁੰਦੀ ਆ, ਸੋਹਣਾ ਹਵਾਨਾ ਫਿਟਨੈਸ ਵਾਲਾ ਕੱਟ ਵਾਲਾ।
ਹਾਂਜੀ।
ਬਾਕੀ ਥਣਾਂ ਦੀ ਇਹ ਵੀ ਡਨ ਹੋਊਗੀ, ਦੁੱਧ ਚੰਗਾ ਪਾਜੂ ਕਿਉਂਕਿ ਤਿਆਰੀ ਸੋਹਣੀ ਹੈ ਜੀ। ਬਾਕੀ ਵਜਨ ਵਜੂਦ ਵੀ ਚੰਗਾ ਜਰਸੀ ਦੇ ਹਿਸਾਬ ਨਾਲ, ਰੰਗ ਪ੍ਰਿੰਟ ਦੀ ਵੀ ਚੰਗੀ ਆ, ਤਸੱਲੀ ਕਰ ਲਿਓ। ਜੇ ਕੋਈ ਗੱਭਣ ਨਗ ਹੁੰਦਾ ਤਾਂ ਚਾਹੇ ਆਪਦੀ ਮਿਲਕਿੰਗ ਕਰਕੇ ਲੈ ਜਾਇਆ ਕਰੋ, ਤੇ ਜੇ ਕੋਈ ਸੂਆ ਸਵਾਇਆ ਨਗ ਹੁੰਦਾ ਮਿਲਕਿੰਗ ਕਰ ਲਿਆ ਕਰੋ, ਤੇ ਗੱਭਣ ਹੁੰਦਾ ਤਾਂ ਆਪਦੇ ਥਣ ਪਾਸ ਕਰ ਲਿਆ ਕਰੋ। ਇਹ ਸਪੈਸ਼ਲੀ ਬੇਨਤੀ ਹੁੰਦੀ ਆ। ਬਾਕੀ ਚੰਗੀ ਜਰਸੀ ਆ, ਇਹਦੀ ਡਿਮਾਂਡ ਵੀਰੇ?
ਇਹ ਵੀ ਛੱਤੀ ਦੇ ਦਾਂਗੇ ਬਰਾੜ ਸਾਹਿਬ,
ਲਓ ਜੀ, ਇਹ ਵੀ ਆਫਰ ਹੀ ਆ। ਜੋੜਾ ਲੈ ਜੇ ਵੀਰੇ ਕਿ ਕੋਈ ਕਿ ਜੋੜੇ ਵਾਲਾ ਹੀ ਹੋਰ ਮਾਨਤਾਨ ਕਰ ਦਾਂਗੇ।
ਮਾਂ ਤਾਂ ਵੱਧ ਹੀ ਕਰ ਦਾਂਗੇ ਬਾਈ, ਕੋਈ ਕਰ ਦਾਂਗੇ ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ
ਲਓ ਮੁੱਲ ਜੋੜੇ ਵਾਲਾ ਹੀ ਆ, ਤੇ ਜੇ ਜੋੜਾ ਲੈ ਜੂ ਤਾਂ ਮਾਨਤਾਨ ਜ਼ਿਆਦਾ ਹੋ ਜੂ, ਆਫਰ ਹੀ ਆ, ਮੇਲਾ ਹੀ ਆ, ਲੁੱਟ ਲਓ ਜਿਹਨੇ ਲੁੱਟੀ ਦਾ। ਤੇ ਅੱਗੇ ਐਂਡ ਤੇ ਵੀਰੇ ਕੱਦ ਚ ਸਾਰਿਆਂ ਨਾਲੋਂ ਵੱਡੀ ਆ ਜਿੰਨੀ ਹੁਣ ਦਿਖਾਈਆਂ ਆਪਾਂ।
ਬਾਈ।
ਸੂਆ ਕਿੰਨਵਾਂ ਵੀਰੇ?
ਬਾਈ ਘਰ ਵਾਲਿਆਂ ਨੇ ਤਾਂ ਦੂਜਾ ਕਿਹਾ, ਆਪਾਂ ਤੀਜੇ ਮੰਨ ਕੇ ਲਈ ਆ।
ਠੀਕ ਆ ਵੀਰੇ,
ਠੀਕ ਆ, ਮੰਨ ਲਓ ਜਿੰਨੀਆਂ ਗਾਵਾਂ ਸਾਰਿਆਂ ਨਾਲੋਂ ਚੰਗੀ ਆ।
ਸਾਰਿਆਂ ਨਾਲੋਂ ਚੰਗੀ ਆ।
ਸਿੰਗ ਇਹਦੇ ਵੀ ਆ ਵੀਰੇ ਛੋਟੇ ਛੋਟੇ, ਪਹਿਲਾਂ ਹੀ ਦੱਸ ਦਿੰਨੇ ਆ, ਤੇ ਪਰ ਤਿਆਰੀ ਬਾਹਲੀ ਕਮਾਲ ਦੀ ਕਰੀ ਬੈਠੀ ਆ।
ਹਾਂਜੀ, ਸਿੰਗ ਦਿਖਾ ਦਿਓ।
ਕਿੰਨੇ ਕੁ ਦਿਨ ਲੈਂਦੀ ਆ ਬਾਈ?
ਬਸ ਮੰਨ ਕੇ ਚਲੋ ਬਈ ਇਹਦੇ ਡੇਟ ਮੁਤਾਬਕ ਤਾਂ ਪੰਜ ਦਿਨ ਪਏ ਆ, ਬਾਕੀ ਮੰਨ ਲਓ ਤਿਆਰ ਹੀ ਆ, ਦੋ ਚਾਰ ਦਿਨ ਹੀ ਆ।
ਠੀਕ ਆ ਜੀ, ਚੰਗਾ ਮਿਲਕ ਰਿਕਾਰਡ ਹੀ ਹੋਣਾ ਕਰਮ ਵਾਲੀ ਦਾ ਬਾਈ।
ਬਾਈ ਦੁੱਧ ਤਾਂ ਘਰ ਵਾਲਿਆਂ ਨੇ ਬਹੁਤ ਦੱਸਿਆ, ਪਰ ਆਪਾਂ ਨਹੀਂ ਕਹਾਂ ਕਿਸੇ ਨੂੰ ਕਹਿੰਦੇ ਉਹ
ਠੀਕ ਆ, ਆਪਣੀ ਕੋ ਆਪਾਂ ਕਹਿ ਕੇ ਨਹੀਂ ਦੇਣਾ ਬਾਈ ਕਹਿੰਦਾ, ਕਿਉਂਕਿ ਐਵੇਂ ਫਿਰ ਜ਼ਿੰਮੇਵਾਰੀ ਵਾਲਾ ਕੰਮ ਹੋ ਜਾਂਦਾ।
ਬਾਈ। ਪਰ ਆਪਣੇ
ਅੰਦਾਜ਼ਾ ਆਪ ਹੀ ਲਾ ਲਿਓ, ਜੇ ਇੰਨੀ ਵਜਨ ਵਜੂਦ ਵਾਲੀ ਵੈੜ ਨੇ ਦੁੱਧ ਨਾ ਦਿੱਤਾ ਫਿਰ ਦੇਣਾ ਵੀ ਕਿਹਨੇ ਆ। ਚੰਗੀ ਤਿਆਰੀ ਆ, ਪੰਜ ਦਿਨ ਡੇਟ ਮੁਤਾਬਕ ਪਏ ਆ। ਹਵਾਨਾ ਧੁੰਨੀ ਤੋਂ ਲੈ ਕੇ ਸਟਾਰਟ ਹੋ ਜਾਂਦਾ ਤੇ ਬੈਕ ਸਾਈਡ ਹੁਣ ਤੱਕ ਚੈੱਕ ਕਰ ਲਓ। ਥਣ ਕੱਲਾ ਕੱਲਾ ਨਿਖੜਮਾ, ਇਹ ਬਾਹਰ ਹੀ ਬੰਨ ਲਈ ਵੀਰੇ। ਤੇ ਇਹਦੀ ਡਿਮਾਂਡ ਜੀ?
ਬਾਰ ਬਾਰ ਬਾਈ ਜੇ ਤਾਂ ਨਾ ਹੁੰਦੇ ਸਿੰਗ, ਠੀਕ ਆ, ਫਿਰ ਤਾਂ ਆਪਣਾ ਪਚਵੰਜਾ ਹੀ ਮੰਗ ਲੈਂਦੇ, ਠੀਕ ਆ।
ਹਾਂਜੀ, ਫੇਰ ਤਾਂ ਜਿੰਨੇ ਮਰਜ਼ੀ ਮੰਗ, ਪਰ ਸਿੰਗਾਂ ਨੇ ਕਿਹੜਾ ਦੁੱਧ ਘਟਾਉਣਾ,
ਚਲੋ ਬਾਈ ਮੰਨ ਲਓ ਫਿਰ ਵੀ ਬੱਟਾ ਤਾਂ ਲੱਗਦਾ ਹੀ ਆ।
ਵੱਟਾ ਤਾਂ ਲੱਗ ਹੀ ਜਾਂਦਾ ਜੀ।
ਹਾਂਜੀ, ਮੰਨ ਲਓ ਇਹ ਅੱਜ ਪੰਤਾਲੀ ਹਜ਼ਾਰ ਰੁਪਏ ਦੇ ਦਾਂਗੇ।
ਲਓ ਜੀ, ਆਫਰ ਹੀ ਆ, ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਮੇਰੇ ਹਿਸਾਬ ਨਾਲ ਨਹੀਂ ਮਿਲਣੀ।
ਠੰਡੀ ਸੀਲ ਚੈੱਕ ਕਰੋ ਜੀ।
ਥਣ ਮੰਜੇ ਦੇ ਪਾਵਿਆ ਵਰਗਾ ਤੇ ਸਿੱਧੇ ਪਾਸੇ ਪੁੱਠੇ ਪਾਸੇ ਜਿਵੇਂ ਮਰਜ਼ੀ ਬੈਠੀ ਚੱਲਿਓ, ਮਤਲਬ ਨਹੀਂ ਕਰਮ ਵਾਲੀ ਹਿੱਲ ਜੂ। ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।